ਸਾਰੇ ਦੇਸ਼ ਦੀ ਤਰ੍ਹਾਂ ਪੰਜਾਬ ਦੇ ਵਿੱਚ ਤਿੰਨ ਨਵੇਂ ਕ੍ਰਿਮినਲ ਲਾਅ ਜਿਹੜੇ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਗਿਆ ਹੈ। ਇਹਨਾਂ ਲਾਅਸ ਦੇ ਵਿੱਚ ਕੁਝ ਸਪੈਸ਼ਲ ਪ੍ਰੋਵੀਜ਼ਨਸ ਨੇ ਜਿਸ ਤਰ੍ਹਾਂ ইএফআইআর ਦੀ ਪ੍ਰੋਵੀਜ਼ਨਾਂ ਸਰਚ ਐਂਡ ਸੀਜ਼ਰ ਦੀ ਜਿਹੜੀ ਆ ਵੀਡੀਓ ਆਡੀਓ ਰਿਕਾਰਡਿੰਗ ਦੀ ਪ੍ਰੋਵੀਜ਼ਨਾਂ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਸਾਰੇ ਐਸੇ ਕੇਸਿਸ ਆ ਜਿਦੇ ਵਿੱਚ ਆਡੀਓ ਵੀਡੀਓ ਰਿਕਾਰਡਿੰਗ ਕੰਪਲਸਰੀ ਆ ਸਮਨਸ ਨੂੰ ਇਲੈਕਟ੍ਰੋਨਿਕਲੀ ਸਰਵ ਕੀਤਾ ਜਾ ਸਕਦਾ ਹੈ ਔਰ ਹੋਰ ਵੀ ਬਹੁਤ ਨਵੇਂ ਆ ਪ੍ਰੋਵੀਜ਼ਨਸ ਆ ਪੰਜਾਬ ਪੁਲਿਸ ਨੇ ਹੁਣ ਤੱਕ 20000 ਤੋਂ ਉੱਪਰ ਪੁਲਿਸ ਅਫੀਸਰਜ਼ ਨੂੰ ਟ੍ਰੇਨ ਕੀਤਾ ਹੈ ਜਿਹੜੇ ਨਵੇਂ ਕਾਨੂੰਨ ਲਾਗੂ ਕਰਨ ਦੇ ਵਿੱਚ ਬਹੁਤ ਸਾਇਬੰਦ ਹੋਣਗੇ ਅੱਜ ਪਹਿਲੀ ਐਫਆਈਆਰ ਇਹਨਾਂ ਕਾਨੂੰਨਾਂ ਦੇ ਤਹਿਤ ਜੜੀ ਕੀਤੀ ਗਈ ਹੈ ਸਦਰ ਤੂਰੀ ਥਾਣੇ ਦੇ ਵਿੱਚ 102 ਨੰਬਰ ਐਫਆਈਆਰ ਦਰਜ ਕੀਤੀ ਜਿਹੜੀ 303 ਬੀਐਨਐਸਐਸ 2023 ਸੈਕਸ਼ਨ ਦੇ ਤਹਿਤ ਚੋਰੀ ਦੀ ਐਫਆਈਆਰ ਦਰਜ ਕੀਤੀ ਗਈ ਇਸ ਐਫਆਈਆਰ ਦੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਆ ਉਹ ਨਵੇਂ ਕਾਨੂੰਨ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਉਹਦੇ ਤਹਿਤ ਕੀਤੀ ਜਾਊਗੀ ਔਰ ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਐਫਆਈਆਰ ਦਰਜ ਹੋ ਰਹੀਆਂ ਸਾਰੀਆਂ ਨਵੇਂ ਕਾਨੂੰਨਾਂ ਦੇ ਤਹਿਤ ਦਰਜ ਹੋ ਰਹੀਆਂ ਔਰ ਜਲਦੀ ਹੀ ਅਸੀਂ ਟੋਟਲ ਕਿੰਨੀਆਂ ਐਫਆਈਆਰ ਦਰਜ ਹੋਈਆਂ ਇਹਦੇ ਬਾਰੇ ਵਿੱਚ ਵੀ ਜਾਣਕਾਰੀ ਸਾਂਝੀ ਕਰਾਂਗੇ